ਨੇ ਉਹਨਾਂ ਦਾ ਵੀ ਜੀ ਆਇਆਂ ਨੂੰ। ਇਸ ਸਮਾਗਮ ਪੱਧਰ ਤੇ ਦੇਣ ਵਾਸਤੇ ਭਾਰੀ ਗਿਣਤੀ ਦੇ ਵਿੱਚ ਸਾਡਾ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਜਾਣਾ ਹੈ, ਉਸ ਦਾ ਨੀਂਹ ਪੱਥਰ ਅੱਜ ਇੱਥੇ ਫਗਵਾੜੇ ਵਿੱਚ ਰੱਖਣਗੇ। ਮੈਂ ਇੱਕ ਵਾਰ ਫਿਰ ਤੋਂ ਬੇਨਤੀ ਕਰਦਾ ਕਿ ਆਪੋ ਆਪਣੀ ਆਪਣੀ ਦੇ ਵਿੱਚ ਰਹਿ ਕੇ ਆਪਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਕੇਜਰੀਵਾਲ ਸਾਹਿਬ ਦੇ ਆਉਣ ਤੇ ਇਸ ਸਕੀਏ।
ਅਜੇ ਤੱਕ ਘੋੜੇ ਲੈ ਕੇ ਉਧਰੋਂ ਆਉਣਾ ਮੈਂ।
ਪੂਰੇ ਪੰਜਾਬ ਦੇ ਵਿੱਚ ਪੰਜ ਹਜ਼ਾਰ ਕਰੋੜ ਰੁਪਏ ਦਾ ਨਵੀਨੀਕਰਨ ਕੀਤਾ ਜਾ ਰਿਹਾ ਹੈ ਔਰ ਉਹਦੇ ਵਿੱਚ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ, ਮੈਂ ਮੁੱਖ ਮੰਤਰੀ ਮਾਨਯੋਗ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦੀ ਹਾਂ ਕਿ ਮੋਹਾਲੀ ਨੂੰ ਸੱਤ ਸੌ ਅਠਾਈ ਕਰੋੜ ਰੁਪਈਆ ਦਿੱਤਾ ਗਿਆ ਹੈ, ਜਿਹਦੇ ਦੇ ਵਿੱਚ ਬੜੀ ਵੱਡੀ ਤਬਦੀਲੀ ਹੈ ਜਿਹੜੀ ਉਹ ਆਊਗੀ ਟਰਾਂਸਮਿਸ਼ਨ ਦੇ ਵਿੱਚ ਔਰ ਲੋਕਾਂ ਨੂੰ ਜਿਹੜੀ ਮਾੜੀ ਮੋਟੀਆਂ ਦਿੱਕਤਾਂ ਆਉਂਦੀਆਂ ਸੀ, ਉਹ ਦਿੱਕਤਾਂ ਬਿਲਕੁਲ ਨਹੀਂ ਆਉਣਗੀਆਂ।
ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਸਾਡੇ ਦਰਮਿਆਨ ਪਹੁੰਚ ਚੁੱਕੇ ਨੇ। ਥੋੜੀ ਦੇਰ ਦੇ ਵਿੱਚ ਉਹ ਰੋਸ਼ਨ ਪੰਜਾਬ ਮਿਸ਼ਨ, ਜੋ ਕਿ ਪੰਜ ਹਜ਼ਾਰ ਕਰੋੜ ਰੁਪਏ ਦੇ ਨਾਲ ਅੱਜ ਲਾਂਚ ਕੀਤਾ ਜਾ ਰਿਹਾ ਹੈ, ਉਸ ਦਾ ਨੀਂਹ ਪੱਥਰ ਰੱਖਣਗੇ।
ਕਿੰਨੀ ਲੋੜ ਹੈ ਬਿਜਲੀ ਦੀ? ਮੋਹਾਲੀ IT hub ਹੈ, ਸਾਰੇ ਤਰ੍ਹਾਂ ਦਾ ਹੱਬ ਹੈ।
ਇੱਕ ਇਤਿਹਾਸਕ ਪਹਿਲ ਕਦਮੀ, ਜੋ ਕਿ ਪੰਜਾਬ ਹੁਣ ਪੂਰੇ ਮੁਲਕ ਦੇ ਵਿੱਚ ਪਹਿਲਾ ਅਜਿਹਾ ਸੂਬਾ ਬਣਨ ਜਾ ਰਿਹਾ ਹੈ ਜੋ ਪੂਰੀ ਤਰ੍ਹਾਂ ਨਾਲ ਪਾਵਰ ਕੱਟਾਂ ਤੋਂ ਮੁਕਤ ਹੋਵੇਗਾ।
ਇਹ ਮੋਹਾਲੀ ਦੇ ਵਿੱਚ ਮੈਕਸਿਮਮ ਬਿਜਲੀ ਦੀ ਲੋੜ ਹੈ, ਕਿਉਂਕਿ ਮੋਹਾਲੀ ਡਿਵੈਲਪ ਮਤਲਬ ਸ- ਨਹੀਂ ਹੈਗਾ, ਮਤਲਬ ਸਿਟੀ ਆ ਔਰ ਇਹ ਡਿਵੈਲਪ ਹੋ ਰਿਹਾ, ਹੋਰ ਅੱਗੇ ਹੋ ਰਿਹਾ। ਮੇਰਾ ਖਿਆਲ ਆ ਪੰਜ ਸੱਤ ਹਜ਼ਾਰ ਏਕੜ ਹੋਰ ਜ਼ਮੀਨ ਆ ਇਹਦੇ ਵਿੱਚ ਐਡ ਹੋਣੀ ਆ ਤੇ ਲਗਾਤਾਰ ਇਹਦੇ ਵਿੱਚ ਜ਼ਰੂਰਤ ਵੱਧਦੀ ਜਾ ਰਹੀ ਆ ਤੇ ਵੱਧਦੀ ਰਹਿਣੀ ਆ।
ਬਹੁਤ ਹੀ ਅਹਿਮ ਉਪਰਾਲਾ, ਸ਼ਲਾਘਾਯੋਗ ਉਪਰਾਲਾ ਪੰਜਾਬ ਸਰਕਾਰ ਵੱਲੋਂ ਕੀਤਾ ਜਾ ਰਿਹਾ ਹੈ ਤੇ ਆਪਾਂ ਸਾਰੇ ਅੱਜ ਇਸ ਇਤਿਹਾਸ ਦੇ ਗਵਾਹ ਬਣਨ ਜਾ ਰਹੇ ਹਾਂ।
ਤਾਂ ਮੈਨੂੰ ਇਹ ਲੱਗਦਾ ਵੀ ਸਰਕਾਰ ਦਾ ਜਿਹੜਾ ਖਾਸ ਧਿਆਨ ਉਹ ਮੋਹਾਲੀ ਦੇ ਵਿੱਚ ਹੈ ਤੇ ਮਾਨਯੋਗ ਮੁੱਖ ਮੰਤਰੀ ਦਾ ਵੀ ਮੋਹਾਲੀ 'ਚ ਧਿਆਨ ਆ ਤੇ ਇਸ ਕਰਕੇ ਮੈਨੂੰ ਲੱਗਦਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਮੋਹਾਲੀ ਦਾ ਜਿਹੜਾ ਭਵਿੱਖ ਆ ਉਹ ਬਹੁਤ ਉੱਜਲ ਹੋਇਆ।
ਭਾਗਾਂ ਵਾਲੇ ਹਾਂ ਆਪਾਂ ਕਿ ਸਾਨੂੰ।
ਮੇਰਾ ਜੀ ਪਿੰਡ ਮੌਲੀ ਬੈਦਵਾਨ ਹੈ ਜੀ। ਮੇਰਾ ਨਾਮ ਸਤਵਿੰਦਰ ਸਿੰਘ ਹੈ, ਸਾਬਕਾ ਸਰਪੰਚ ਹੈ ਜੀ। ਹਾਂਜੀ, ਅੱਜ ਜਿਹੜਾ ਸੀਐਮ ਭਗਵੰਤ ਮਾਨ ਜੀ ਵੱਲੋਂ ਪੰਜ ਹਜ਼ਾਰ ਕਰੋੜ ਰੁਪਏ ਦਾ ਐਲਾਨ ਕੀਤਾ ਗਿਆ ਹੈ ਬਿਜਲੀ ਵਾਸਤੇ, ਆਹ ਸਪੈਸ਼ਲ ਇਹਦੇ ਚੋਂ ਪੰਜ ਹਜ਼ਾਰ ਕਰੋੜ ਚੋਂ ਬ- ਆਹ ਆਪਣਾ ਮੋਹਾਲੀ ਨੂੰ, ਜੋ ਕਿ ਇੰਡਸਟਰੀ ਦਾ ਹੱਬ ਹੈ, ਯੂਨੀਵਰਸਿਟੀਆਂ ਨੇ, ਕਾਲਜ ਨੇ, ਅੱਛਾ ਬਹੁਤ ਜ਼ਿਆਦਾ ਹਸਪੀਟਲਾਂ ਨੂੰ ਵੀ ਲੋੜ ਹੈਗੀ, ਇੰਡਸਟਰੀਅਲ ਵੀ ਲੋੜ ਹੈਗੀ ਹੈ, ਉਹਦੇ ਚੋਂ ਸਾਨੂੰ ਬੜੀ ਖੁਸ਼ੀ ਆ ਵੀ ਉਹਦਾ ਪੰਜ ਹਜ਼ਾਰ ਕਰੋੜ ਦਾ ਪੰਦਰਾਂ ਪਰਸੈਂਟ ਸਿਰਫ ਮੋਹਾਲੀ ਨੂੰ ਸੱਤ ਸੌ ਅਠਾਈ ਕਰੋੜ ਰੁਪਇਆ ਮੋਹਾਲੀ ਡਿਸਟ੍ਰਿਕਟ ਨੂੰ ਦਿੱਤਾ ਗਿਆ ਹੈ ਜੀ। ਤਾਂ ਆਪ ਜੀ ਬਹੁਤ ਬਹੁਤ ਸੀਐਮ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ। ਹਰ ਮੌਜੂਦ ਹਾਂ, ਜੋ ਜੋ ਗ੍ਰਿਡ ਦਾ ਅੱਜ ਉਦਘਾਟਨ ਕੀਤਾ ਹੈ ਐਮਐਲਏ ਸਾਹਿਬ ਕੁਲਵੰਤ, ਹਾਂਜੀ, ਕੁਲਵੰਤ ਜੀ ਆਪਣੇ ਮੋਹਾਲੀ ਤੋਂ ਐਮਐਲਏ ਸਾਹਿਬ ਨੇ ਗ੍ਰਿਡ ਦਾ ਉਦਘਾਟਨ ਕੀਤਾ ਹੈ ਜੀ, ਜਿਹਦੀ ਕਿ ਬਹੁਤ IT city, aero city, ਕਈ ਕੰਮਾਂ ਕਰਕੇ ਜੀਰਕਪੁਰ ਜਾਣਾ ਪੈਂਦਾ ਸੀ। ਹੁਣ ਉਹਨਾਂ ਨੂੰ ਕਿਤੇ ਜਾਣ ਦੀ ਲੋੜ ਨਹੀਂ ਹੈਗੀ, ਉਹ ਆਪਣਾ IT city 'ਚ ਹੀ ਆਪਣਾ ਕੰਮ ਕਰਵਾ ਸਕਦੇ ਆ। ਹਰ ਜੋ ਬਹੁਤ ਵੱਡੀ ਲੋੜ ਸੀਗੀ ਬਿਜਲੀ ਦੀ, ਉਹ ਹਾਂ ਉਹ ਪੂਰੀ ਕੀਤ- ਹੋ ਹੋ ਚੁੱਕੀ ਹੈ। ਹਾਂਜੀ, ਜਿਹੜਾ ਇਹਦੇ ਤੇ ਪੋਲੂਸ਼ਨ ਵੀ ਕੰਟਰੋਲ 'ਚ ਰਹੂਗਾ ਜੀ, ਜੋ ਜਨਰੇਟਰ ਵਗੈਰਾ ਚੱਲਦੇ ਆ ਉਹਨਾਂ ਤੋਂ ਰਾਹਤ ਮਿਲੂਗੀ ਜੀ। ਬਾਕੀ ਜੋ ਇਲੈਕਟ੍ਰੀਕਲ ਕਾਰਾਂ ਨੇ, ਇਲੈਕਟ੍ਰੀਕਲ ਅੱਜ ਕੱਲ੍ਹ ਸਕੂਟਰੀਆਂ ਆ ਰਹੀਆਂ ਨੇ, ਇਹਦੇ ਕਰਕੇ ਬਿਜਲੀ ਦੀ ਬਹੁਤ ਜ਼ਿਆਦਾ ਜ਼ਰੂਰਤ ਸੀਗੀ, ਜੋ ਅੱਜ ਸੀਐਮ ਭਗਵੰਤ ਮਾਨ ਜੀ ਨੇ, ਸਰਦਾਰ ਐਮਐਲਏ ਕੁਲਵੰਤ ਸਿੰਘ ਜੀ ਨੇ ਸਾਨੂੰ ਇਸ ਕੰਮ ਤੋਂ ਬਹੁਤ ਅੱਗੇ ਆਉਣ ਵਾਲੇ ਟਾਈਮ 'ਚ ਨਿਜਾਤ ਮਿਲੂ।
ਨਾਮ ਜੀ? ਮੇਰਾ ਨਾਮ ਭੁਪਿੰਦਰ ਸਿੰਘ ਜੀ, ਪਿੰਡ ਮੌਲੀ ਬੈਦਵਾਨ ਜੀ। ਅੱਜ ਇਹ ਬਹੁਤ ਵਧੀਆ ਉਪਰਾਲਾ ਪੰਜਾਬ ਸਰਕਾਰ ਦਾ ਜਿਹੜਾ ਅੱਜ ਇੱਥੇ ਗ੍ਰਿਡ ਦਾ ਉਦਘਾਟਨ ਕੀਤਾ ਜੀ, ਐਮਐਲਏ ਸਰਦਾਰ ਕੁਲਵੰਤ ਸਿੰਘ ਜੀ ਨੇ ਉਦਘਾਟਨ ਕੀਤਾ ਆ ਕੇ ਇੱਥੇ। ਬਹੁਤ ਵਧੀਆ ਸ਼ਲਾਘਾਯੋਗ ਕਦਮ ਹੈ ਜੀ।
ਕਿੰਨਾ ਫਰਕ ਹੈ?
ਬਹੁਤ ਜ਼ਿਆਦਾ ਫਰਕ ਪੈਣਾ ਜੀ। ਪਹਿਲਾਂ ਵੀ ਅ, ਮਤਲਬ ਲਾਈਟ ਦੀ ਬਹੁਤ ਪ੍ਰੋਬਲਮ ਸੀਗੀ ਜੀ, ਹੁਣ ਗ੍ਰਿਡ ਬਣਨ ਨਾਲ ਲਾਈਟ ਦੀ ਲੋਕਾਂ ਨੂੰ ਰਾਹਤ ਮਿਲੂਗੀ, ਲਾਈਟ ਮਿਲੂਗੀ ਜੀ।
ਸਾਰਾ ਕੰਮ ਕਰ
ਸਾਰਾ ਕੰਮਕਾਰ ਸੌਖਾ ਹੋ ਜਾਊਗਾ ਸਭ ਨੂੰ ਕਰਨਾ।
ਖੁਸ਼?
ਹਾਂਜੀ, ਸਾਰੀ ਜਨਤਾ ਬਹੁਤ ਖੁਸ਼ ਹੈ ਜੀ ਅੱਜ ਇਸ ਉਦਘਾਟਨ ਦੇ, ਐਮਐਲਏ ਸਾਹਿਬ ਨੇ ਉਦਘਾਟਨ ਕੀਤਾ ਗ੍ਰਿਡ ਦਾ ਜੀ।
ਤੁਹਾਡਾ ਪਿੰਡ ਵੀ?
ਹਾਂ, ਸਾਡਾ ਪਿੰਡਾਂ ਨੂੰ ਸਾਨੂੰ ਵੀ ਰਾਹਤ ਮਿਲੂਗੀ ਜੀ, ਸਾਰੇ ਪਿੰਡਾਂ ਨੂੰ ਨੇੜੇ ਤੇੜੇ।
ਕੀ ਨਾਮ ਹੈ ਜੀ, ਕੀ ਕਹੋਗੇ?
ਮੈਂ ਅ, ਕਬੱਡੀ ਪਲੇਅਰ ਗੱਬਰ ਮੌਲੀ। ਸਾਨੂੰ ਅੱਜ ਬੜੀ ਖੁਸ਼ੀ ਹੋਈ ਇੱਥੇ ਗ੍ਰਿਡ 'ਚ ਆ ਕੇ ਸਰਦਾਰ ਐਮਐਲਏ ਸਾਹਿਬ ਨੇ ਉਦਘਾਟਨ ਕੀਤਾ। ਸਾਨੂੰ ਮਾਣ ਹੈ ਵੀ ਮੋਹਾਲੀ ਜ਼ਿਲ੍ਹੇ 'ਚ ਚੰਡੀ ਤੋਂ ਚੰਡੀਗੜ੍ਹ ਦੇ ਬਰਾਬਰ ਹੋ ਚੁੱਕਿਆ।
ਜ਼ਿਆਦਾ ਹੀ ਹੋ ਗਿਆ।
ਜ਼ਿਆਦਾ ਹੀ ਹੋ ਗਿਆ ਜੀ, ਡਿਵੈਲਪਮੈਂਟ ਇੰਨੀ ਹੋ ਰਹੀ ਹੈ ਕਿ ਸਾਨੂੰ ਬਹੁਤ ਵਧੀਆ ਲੱਗਿਆ ਸਾਨੂੰ।
ਖੁਸ਼?
ਹਾਂ, ਬਹੁਤ ਖੁਸ਼।